BP ਜਿਹੜਾ 70 ਰਹਿੰਦਾ ਸੀ, ਐਂ ਰੰਗ ਬੱਗਾ ਹੋਇਆ ਪਿਆ। ਇਹ 2 ਪੌਣੇ 2 ਮਹੀਨਿਆਂ 'ਚ ਹੀ ਰੰਗ ਸਹੀ ਹੋ ਗਿਆ।
ਰੰਗ ਹੁਣ ਤਾਂ ਮੂੰਹ ਤੇ ਨੂਰ ਹੀ ਵੱਖਰਾ, ਤੁਸੀਂ ਕਹਿੰਦੇ ਰੰਗ।
ਬਹੁਤ ਜ਼ਿਆਦਾ ਹੀ ਵਧੀਆ। ਮੈਂ ਸਾਰੀ ਦਿਹਾੜੀ ਪੈਂਡਾ ਕਰਦਾ ਪੈਲੀਆਂ ਦੇ ਵਿੱਚ, ਕੱਲ੍ਹ ਪਾਣੀ ਲਾਇਆ ਬਾਹਰ ਪੈਲੀਆਂ, ਕੋਈ ਗੱਲ ਹੀ ਨਹੀਂ। ਨਹੀਂ ਤੇ ਮੈਂ ਤਾਂ ਕੋਇਆ ਨਹੀਂ ਸੀ ਜਾਂਦਾ, ਪੁੱਛ ਲਓ, ਇਹ ਬੰਦਾ ਨਾਲ ਹੈ, ਮੈਨੂੰ ਹਸਪਤਾਲ ਇਹੋ ਖੜਦਾ ਸੀ। ਮੇਰੇ ਦੋ ਰਿਸ਼ਤੇਦਾਰ ਸੀ ਪਹਿਲਾਂ, ਉਹ ਠੀਕ ਹੋਏ ਆ। ਬਿਲਕੁਲ ਸਹੀ ਆ।
ਬਿਲਕੁਲ ਠੀਕ ਹੋ ਗਏ।
ਹੁਣ ਚਾਰੇ, ਇੱਕ ਦੀਆਂ ਤਿੰਨ ਨਾੜਾਂ ਬਲੌਕ ਸੀ, ਇੱਕ ਦੀਆਂ ਦੋ। ਬਿਲਕੁਲ ਸਹੀ ਨੇ ਇਸ ਵੇਲੇ। ਕੰਮ ਧੰਦਾ ਆਪਣਾ ਪੂਰਾ ਵਾਹੀ ਦਾ ਡੈ ਕਰਨ। ਮੈਂ ਤਾਂ ਉਹਨਾਂ ਦੀ ਇੰਟਰਵਿਊ ਲੈ ਕੇ ਫੇਰ ਆਇਆ।
ਇਹ ਨਹੀਂ ਵੀ ਇਕੱਲੇ ਤੁਸੀਂ ਠੀਕ ਹੋਏ ਹੋ, ਤੁਹਾਡੇ ਰਿਸ਼ਤੇ ਜਿੰਨੇ ਬੰਦਿਆਂ ਨੂੰ ਤੁਸੀਂ ਲੈ ਕੇ ਆਏ ਹੋ, ਉਹ ਸਾਰੇ ਦੇ ਸਾਰੇ ਇੱਥੇ ਆ ਕੇ ਠੀਕ ਹੋਏ ਆ।
ਬਸ ਹੁਣ ਇਹ ਤਾਂ ਵੇਖੋ ਕੁਦਰਤ ਆ ਗਾਂ, ਇਹ ਦਵਾਈ ਛੱਡਾਂਗੇ ਨਹੀਂ ਤਾਂ ਪਤਾ ਲੱਗੂ ਮੁੜ ਕੇ ਵੀ।
ਤੁਸੀਂ ਇਹ ਕਿਹਾ ਤੁਸੀਂ ਹੋਰ ਵੀ ਬੜੀਆਂ ਦਵਾਈਆਂ ਲਈਆਂ, ਬੜੇ ਡਾਕਟਰਾਂ ਕੋਲ ਗਏ, ਕਿੰਨੇ ਕੁ ਪੈਸੇ ਪਹਿਲਾਂ ਖਰਚ ਕਰ ਚੁੱਕੇ ਹੋਏ ਹੋ ਤੁਸੀਂ?
ਬੜੇ ਜ਼ਿਆਦੇ, 10,500 ਦੀ ਮਹੀਨੇ ਦਿੰਦਾ ਸੀ ਉਹ।
ਕਿੰਨਾ ਮਹੀਨੇ ਦਾ ਕਿੰਨਾ ਕਿਹਾ ਤੁਸੀਂ?
10,500।
ਅੱਛਾ, ਮਹੀਨੇ ਦਾ ਇੰਨਾ ਖਰਚ ਦਿੰਦੇ ਸੀ?
500 ਰੁਪਈਆ ਫੀਸ ਅੰਮ੍ਰਿਤਸਰ ਨਾਲ।
ਫਰਕ ਨਹੀਂ ਪਿਆ?
ਨਾ ਨਾ, ਕੋਈ ਫਰਕ ਨਹੀਂ ਪਿਆ। 2 ਸਾਲ ਦਵਾਈ ਖਾਧੀ ਆ। BP ਜਿਹੜਾ 70 ਰਹਿੰਦਾ ਸੀ, ਐਂ ਰੰਗ ਬੱਗਾ ਹੋਇਆ ਪਿਆ। ਇਹ 2 ਪੌਣੇ 2 ਮਹੀਨਿਆਂ 'ਚ ਹੀ ਰੰਗ ਸਹੀ ਹੋ ਗਿਆ।
ਰੰਗ ਹੁਣ ਤਾਂ ਮੂੰਹ ਤੇ ਨੂਰ ਹੀ ਵੱਖਰਾ, ਤੁਸੀਂ ਕਹਿੰਦੇ ਰੰਗ।
ਬਹੁਤ ਜ਼ਿਆਦਾ ਹੀ ਵਧੀਆ। ਮੈਂ ਸਾਰੀ ਦਿਹਾੜੀ ਪੈਂਡਾ ਕਰਦਾ ਪੈਲੀਆਂ ਦੇ ਵਿੱਚ, ਕੱਲ੍ਹ ਪਾਣੀ ਲਾਇਆ ਬਾਹਰ ਪੈਲੀਆਂ, ਕੋਈ ਗੱਲ ਹੀ ਨਹੀਂ। ਨਹੀਂ ਤੇ ਮੈਂ ਤਾਂ ਕੋਇਆ ਨਹੀਂ ਸੀ ਜਾਂਦਾ, ਪੁੱਛ ਲਓ, ਇਹ ਬੰਦਾ ਨਾਲ ਹੈ, ਮੈਨੂੰ ਹਸਪਤਾਲ ਇਹੋ ਖੜਦਾ ਸੀ।
ਇਹ ਪਹਿਲਾਂ ਇਹਨਾਂ ਨਾਲ ਆਉਂਦੇ ਸੀ, ਇਹਨਾਂ ਕੋਲ ਤੁਰਿਆ ਜਾਂਦਾ ਸੀਗਾ? ਹਾਂਜੀ। ਇਹਨਾਂ ਨਾਲ ਤੁਸੀਂ ਆਉਂਦੇ ਸੀ, ਤੁਸੀਂ ਨਾਲ ਲੈ ਕੇ ਆਉਂਦੇ ਸੀ ਇਹਨਾਂ ਨੂੰ?
ਆਹੋ ਜੀ, ਮੈਂ ਸਰਪੰਚ ਹਾਂ ਪਿੰਡ ਦਾ, ਮੌਜੂਦਾ ਸਰਪੰਚ ਹਾਂ। ਪਹਿਲੋਂ ਮੈਂ ਅੰਮ੍ਰਿਤਸਰ ਨਾਲ ਲੈਣ ਜਾਂਦਾ ਰਿਹਾ ਦਵਾਈ ਲੈਣ, ਦਾਖਲ ਵੀ ਰਹੇ ਉੱਥੇ 8-10 ਦਿਨ ਉੱਥੇ ਰਾਮਦਾਸ ਹਸਪੀਟਲ। ਤੇ ਉਹਨਾਂ ਐਂਜੀਓਗ੍ਰਾਫੀ ਕੀਤੀ, ਦਵਾਈ ਦਿੱਤੀ, ਪਰ ਉਹ ਦਵਾਈ ਨਾਲ ਇਹਨਾਂ ਨੂੰ ਵੀਕਨੈਸ ਬੜੀ ਹੋ ਗਈ। ਤੇ ਹੁਣ ਇਹਨਾਂ ਨੂੰ ਫਰਕ ਆ, ਮਹੀਨਾ ਹੋ ਗਿਆ ਇੱਥੇ ਆਉਂਦਿਆਂ ਨੂੰ ਤੇ ਕਾਫੀ ਫਰਕ ਆ। ਉਹ ਤਾਂ ਵੇਖਣ ਨੂੰ ਸਾਨੂੰ ਵੀ ਲੱਗਦਾ ਫਰਕ ਆ, ਪਤਾ ਲੱਗ ਜਾਂਦਾ ਬੰਦੇ ਦੇ ਚਿਹਰੇ ਤੋਂ ਪਤਾ ਲੱਗ ਜਾਂਦਾ। ਹਾਂ।
ਪਹਿਲਾਂ ਲੈ ਕੇ ਆਉਂਦੇ ਸੀ ਤੇ ਹੁਣ ਕਿੰਨਾ ਕੁ ਫਰਕ ਲੱਗਦਾ? ਪਹਿਲਾਂ ਤਾਂ ਮੈਨੂੰ ਲੱਗਦਾ ਬੜੇ ਔਖੇ ਲੈ ਕੇ ਆਉਂਦੇ ਹੋਣੇ, ਹੁਣ ਤਾਂ ਆਪ ਹੀ ਭੱਜਦੇ ਆਉਂਦੇ ਹੋਣੇ।
ਆਹੋ, ਨਹੀਂ ਆਉਂਦੇ ਤੇ ਪਹਿਲੋਂ ਵੀ ਠੀਕ ਸੀ ਉੱਦਾਂ, ਪਰ ਇਹ ਵੀ ਉਹ ਜਿੱਦਾਂ ਨਾ ਉਹਨਾਂ ਨੂੰ ਤੇ ਪਤਾ ਹੀ ਆ, ਮੇਰੇ ਮਾਮਾ ਜੀ ਲੱਗਦੇ ਆ, ਇਹਨਾਂ ਨੂੰ ਤੇ ਪਤਾ ਹੀ ਆ ਵੀ ਮਤਲਬ ਫਰਕ ਆ, ਸਾਨੂੰ ਵੀ ਜਾਪਦਾ ਫਰਕ ਆ। ਹੁਣ ਇਹ ਟਰੈਕਟਰ ਟਰੂਕਟਰ ਵਾਹੁੰਦੇ ਆਪ, ਖੇਤੀ ਖੁਤੀ ਕਰਦੇ, ਸਾਰਾ ਵਧੀਆ ਕਰਦੇ ਆ।
2 ਸਾਲ ਟਰੈਕਟਰ ਨਹੀਂ ਵਾਹ ਕੇ ਵੇਖਿਆ, ਮੈਂ ਵੀ ਵਾਹੁੰਦਾ ਰਿਹਾ। ਹੁਣ ਸਾਰੀ ਦਿਹਾੜੀ ਭਾਵੇਂ ਵਾਹੀ ਜਾਈਏ, ਕੋਈ ਪਰਵਾਹ ਨਹੀਂ ਗੀ। ਕੱਲ੍ਹ ਫੇਰ ਵਾਹੁਣਾ ਸਾਰੀ ਦਿਹਾੜੀ।
ਨਹੀਂ, ਅਸਰ ਹੈਗਾ ਇਹਨਾਂ ਦੀ ਦਵਾਈ ਦੇ ਵਿੱਚ। ਅਸੀਂ ਕਿਉਂ 90% ਤੋਂ 100% ਹੀ ਕਹਿੰਦੇ ਵੀ ਅਸਰ ਆ। ਕੋਈ ਗੱਲ ਨਹੀਂ ਹੈ ਵੀ ਝੂਠ ਵਾਲੀ ਗੱਲ ਨਹੀਂ ਗੀ ਵੀ ਕਿਸੇ ਦੇ ਰਾਹੀਂ ਸੁਣ ਲਓ ਵੀ ਝੂਠ ਆ। ਨਾ, ਇਹ ਤਾਂ ਹੱਥਾਂ ਦੇ ਸਰੋਂ ਜਮਾਉਣ ਵਾਲੀ ਗੱਲ ਆ।